ਨਹੀਂ ਰੱਖੀ ਹੋਈ ਬਾਈ।
ਕੱਟੀ ਵੀ ਟੀਕੇ ਦੀ ਹੈ।
ਇਹ ਬਾਦਲ ਬਾਦਲ ਚੋਈ ਜਾਈ, ਇੱਕ ਸੂੰਦੀ ਤੱਕ ਜੇ ਦੁੱਧੋਂ ਹਟ ਜੇ ਤਾਂ।
ਪਿੰਡ ਕਿਹੜਾ ਆਪਣਾ?
ਅੱਗ
ਲੈ ਵੀ ਪਸ਼ੂ ਮੰਡੀ ਧਨੌਲਾ, ਤਰੀਕ ਸਤਾਈ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਲਾਸਟ ਮੰਡੀ ਹੈ। ਤੇ ਪਸ਼ੂ ਮੰਡੀ ਧਨੌਲਾ ਤੇ ਆ ਮੱਝ ਦਿਖਾਈ ਤੁਹਾਨੂੰ, ਇਹਦੀ ਪਹਿਲਾਂ ਡਿਟੇਲ ਪੁੱਛ ਲਈਏ।
ਕੀ ਡਿਮਾਂਡ ਕਰਦੇ ਇਹਦੀ?
ਇੱਕ ਪਚਵੰਜਾ ਜੀ।
ਤੇ
ਕੋਈ ਐਖੜ ਨਹੀਂ ਰੱਖੀ ਹੋਈ ਬਾਈ, ਘਰੂ ਪਸ਼ੂ ਹੈ ਜਮਾ।
ਹਾਂ ਹਾਂ ਅੱਛਾ,
ਵੀ ਰੱਖਣ ਵਾਲੀ ਆ, ਵਧੀਆ ਟੀਕਾ ਭਰਾਇਆ।
ਹਾਂ, ਮੈਂ ਬਾਈ ਜਿਵੇਂ
ਮਗਰ ਕੱਟੀ।
ਉਹ ਉਹ ਨਹੀਂ ਹੈਗਾ ਵੀ ਆਪਣਾ ਸੌ ਦੋ ਸੌ ਵਾਲਾ ਭਰਾਇਆ
ਮਰਜ਼ੀ ਲਾ ਲਾ, ਜਿੱਥੇ ਮਰਜ਼ੀ ਉਹ ਪੁੱਛ ਲਈ ਕਿਤੇ ਵੀ।
ਅੱਛਾ
ਕੱਟੀ ਦਾ ਟੀਕਾ ਵੀ ਤੂੰ ਯਾਦ ਕਰੇਗਾ ਵੀ ਹਾਂ ਹੈਗੀ
ਸੂਆ ਕਿਹੜਾ ਸੂਪੀ ਇਹ?
ਕੱਟੀ ਦਾ ਵੀ ਟੀਕਾ ਜਾ ਰੱਖਿਆ
ਆ। ਹਜ਼ਾਰ ਰੁਪਏ ਤੋਂ ਘੱਟ ਕਦੇ ਅਸੀਂ ਟੀਕਾ ਨਹੀਂ ਭਰਾਇਆ ਕਿਸੇ ਡੰਗਰ।
ਅੱਛਾ ਜੀ,
ਸੂਆ ਕਿਹੜਾ ਸੂਈ ਹੈ ਜੀ?
ਹੈ।
ਸੂਆ ਕਿਹੜਾ ਸੂਈ ਹੈ?
ਚੌਥਾ ਸੀ।
ਚੌਥਾ ਸੂਆ ਸੂਈ ਹੈ।
ਹਾਂ, ਚੌਥਾ ਹੈ।
ਕਿੰਨੇ ਦਿਨਾਂ ਦੀ? ਕਿੰਨੇ ਦਿਨਾਂ ਦੀ?
ਸੂਈ ਨੇ ਇਹਨੂੰ ਮੇਰਾ ਤਾਂ ਦਸ ਦੇਣਾ,
ਦਸ ਦਿਨ ਸੂਈ ਨੂੰ ਹੋ ਗਏ। ਬੱਚਾ ਮਗਰ ਕੱਟੀ ਹੈ ਨਾ? ਕੱਟੀ ਕੱਟੀ ਵੀ ਟੀਕੇ ਦੀ ਹੈ।
ਕੋਈ ਐਖੜ ਨਹੀਂ ਰੱਖੀ ਹੋਈ ਬਾਈ।
ਬਾਈ ਟੀਕੇ ਦੀ ਅਸੀਂ ਕਦੇ ਹਜ਼ਾਰ ਅੱਠ ਸੌ ਤੋਂ ਘੱਟ ਟੀਕਾ ਨਹੀਂ ਭਰਾਇਆ ਕੋਈ ਵੀ ਡੰਗਰ।
ਦੁੱਧ ਕਿੰਨਾ ਕਾ ਬਈ? ਦੁੱਧ ਕਿੰਨਾ ਕਾ ਹੁਣ?
ਦੁੱਧ ਹੁਣ ਤਾਂ ਬਾਈ ਗਿਆਰਾਂ ਕੁ ਲੀਟਰ ਦੁੱਧ ਹੋਊ।
ਗਿਆਰਾਂ ਲੀਟਰ
ਗਿਆਰਾਂ ਲੀਟਰ ਹੈਗਾ ਤਾਂ।
ਹਾਂ, ਆਪਾਂ ਐਵੇਂ ਕਹੀਏ ਤੈਨੂੰ ਹੈ।
ਤਿਆਰ ਆ ਮੌਕੇ ਦਾ ਮਤਲਬ, ਦਸ ਦਿਨਾਂ ਦੀ ਸੂਈ ਥੱਲੇ ਤਿਆਰ ਹੈ।
ਹਾਂ ਹਾਂ,
ਤੇ ਕਿੰਨਾ ਕੁ ਦੇ ਦੂ ਬਾਪੂ?
ਦੁੱਧ ਪੰਦਰਾਂ ਸੋਲਾਂ ਦੀ ਗਰੰਟੀ ਹੈ,
ਚੌਦਾਂ ਪੰਦਰਾਂ ਲੀਟਰ ਖੁੱਲਾ ਪਾ ਦੂਗੀ।
ਮਹਾ ਖੁੱਲਾ ਪਾਉਂਦੀ ਹੈ।
ਚਵਾਈ ਚੁਵੀ ਦੀ ਚੰਗੀ ਹੈ, ਪੋਲੀ ਹੈ,
ਚਵਾਈ ਜਿਵੇਂ ਮਰਜ਼ੀ, ਬੱਚਾ ਛੱਡੀ ਨਾ ਛੱਡੀ ਮਗਰ ਤੇ ਠੀਕ ਹੈ,
ਮੈਂ ਕਿਹਾ ਐਨ ਵਧੀਆ ਇਹ ਜਵਾਕ ਧਾਰ ਕੱਢ ਲਈ ਦੀ ਐ ਨਹੀਂ।
ਬੰਦਾ ਬੁੜੀ ਜਿਹੜਾ ਮਰਜ਼ੀ ਚੋਈ ਜਾਵੇ।
ਹਾਂ ਹਾਂ, ਕਿਹੜਾ ਮਰਜੀ ਕਿਹੜਾ ਮਰਜੀ।
ਕੋਈ ਮਰਜ਼ੀ ਚੋਲੇ, ਚਾਹੇ ਬਾਦਲ ਬਾਦਲ ਚੋਈ ਜਾਈ, ਇੱਕ ਸੂੰਦੀ ਤੱਕ ਜੇ ਦੁੱਧੋਂ ਹਟ ਜੇ ਤਾਂ।
ਅੱਛਾ,
ਪਿੰਡ ਕਿਹੜਾ ਆਪਣਾ?
ਅੱਗ ਪੜਾ।
ਅਕਬਰ, ਜ਼ਿਲ੍ਹਾ ਕਿਹੜਾ?
ਹਾਂ, ਕਰਾਚੋ ਕੋਲੇ
ਅਕਬਰਪੁਰ, ਕਰਾਚੋ ਕੋਲ,
ਸੰਗਰੂਰ ਕੋਲੇ,
ਨਾ, ਕਰਾਚੋ ਕੋਲੇ
ਕਰਾਚੋ ਕੋਲੇ।
ਘਰਾਚੋਂ ਕੋਲੇ।
ਘਰਾਚੋਂ ਕੋਲੇ,
ਅੱਛਾ ਠੀਕ ਹੈ।
ਝਨੇੜੀ ਕਰਾਚੋ। ਹਾਂ ਹਾਂ ਹਾਂ, ਕਰਾਚੋ
ਘਰਾਚੋਂ ਝਨੇੜੀ, ਹਾਂ ਹੈਗਾ ਉਧਰ।
ਤੇ ਮੁੱਲ ਕੀ ਕਰਤਾ ਇਹਦਾ ਫਿਰ ਵੇਚਣ ਜਿਹਾ?
ਤੇ ਇੱਕ ਪਚਵੰਜਾ ਵੀ ਮਾਨਦਾਨ ਮਾੜਾ ਮੋਟਾ ਵੱਧ ਘੱਟ ਹੋ ਜੂਗੀ।
ਮਾਨਤਾਨ ਤਾਂ ਹੋ ਜੂ ਨਾ ਮੁੱਲ ਦੇ ਵਿੱਚ। ਠੀਕ ਹੈ। ਫੋਨ ਨੰਬਰ ਆਪਣਾ ਕਿੰਨਾ?
ਫੋਨ ਨੰਬਰ ਲੈ।
ਅਠਾਨਵੇਂ ਪੰਜ ਪਚਵੰਜਾ ਅਠੱਤੀ ਤਿੰਨ ਸੌ ਤੀਹ।
ਹੂੰ ਠੀਕ ਆ, ਇਹ ਫੋਨ ਨੰਬਰ ਆ ਬਾਈਆਂ ਦਾ।
ਜੇ ਕੋਈ ਐਖੜ ਹੋਵੇ ਜਾਂ ਕੋਈ ਹੋਰ ਹੋਵੇ,
ਹਾਂ
ਹੂੰ
ਤੜਕੇ ਵਾਲੀ ਦਾ ਐਵੇਂ ਕਹੀਏ, ਰਾਤ ਹਨੇਰੇ ਹੋਏ ਚੋਈ ਹੈ, ਤੜਕੇ ਆਪਦੀ ਐਂ ਲੈ ਕੇ ਆਇਆ।
ਹਾਂ, ਅੱਛਾ,
ਐਵੇਂ ਆਪਾਂ ਮੈਂ ਤੈਨੂੰ ਕਹਿੰਦਾ ਵੀ ਤੜਕੇ ਦੀ ਉਹ ਹੈ, ਫਾਇਦਾ ਨਹੀਂ ਕਰ
ਹੂੰ ਇਹ ਵੀ ਦੇਖ ਲਓ, ਥਾਂ ਥਣੌਟ ਇੱਕ ਵਾਰੀ ਨੇੜੇ ਤੋਂ ਦਿਖਾ ਦਿੰਦੇ ਤੁਹਾਨੂੰ। ਬੋਡੀ ਬਣਤਰ ਦੀ ਚੈੱਕ ਕਰ ਲਿਓ। ਮਗਰ ਬੱਚਾ ਕੱਟੀ ਹੈ।
ਕੋਈ ਬੁੜੀ ਚ ਹੋਵੇ
ਸੰਭਾਲ ਨਹੀਂ
ਲੇਵਾ ਲੂਵਾ ਬੇਗੌਰੀ ਚੋਂ ਮੱਝ ਆਈ ਹੋਈ ਹੈ ਬਈ। ਮੱਝ ਦੇ ਅੱਖਰ ਬਹੁਤ ਚੰਗੇ ਆ। ਲੇਵਾ ਲੂਵਾ ਦੇਖੋ ਯਾਰ, ਬਹੁਤ ਜ਼ਿਆਦਾ ਟੌਪ ਦਾ ਲੇਵਾ।
ਇਹਦਾ ਜਵਾਕਾਂ ਦੀ ਬਸ ਹੋ ਗਿਆ ਕਿ ਮੈਂ ਤਾਂ ਵੇਚ ਕੇ ਹੀ।
ਦੇਖੋ ਦੇਖੋ ਬਹੁਤ ਜ਼ਿਆਦਾ ਟੌਪ ਦਾ ਹਵਾਨਾ ਮੱਝ ਦਾ। ਥੋੜ੍ਹੀ ਜਿਹੀ ਬੇਗੌਰੀ ਚ ਆਈ ਹੋਈ ਆ, ਮਗਰ ਬੱਚਾ ਕੱਟੀ ਹੈ ਤੇ ਕੱਟੀ ਵੀ ਬੜੇ ਟੌਪ ਦੀ ਹੈ ਯਾਰ, ਚੰਗੇ ਸੀਮਨ ਦੀ ਕੱਟੀ ਹੈ ਮਗਰ ਵੀ।
ਹੈ ਮੱਝ ਦੀ ਤੇ ਮੱਝ ਇੱਕ ਨੰਬਰ।
ਇੱਕ ਨੰਬਰ ਮੱਝ ਯਾਰ, ਬੜੀ ਸਾਫ਼ ਆ ਦੇਖ।
ਪਿੱਛਾ
ਲੈ ਵੀ ਧਨੌਲਾ ਪਸ਼ੂ ਮੰਡੀ ਤੇ ਇੱਕ ਮੱਝ ਦਿਖਾਉਣ ਲੱਗਿਆ ਤੁਹਾਨੂੰ। ਬਹੁਤ ਟੌਪ ਦੀ ਮੱਝ ਆਈ ਆ, ਸਾਰੀ ਮੰਡੀ ਦੇ ਵਿੱਚੋਂ ਵੱਡੀ ਮੱਝ ਆ। ਤੁਹਾਨੂੰ ਪਤਾ ਵੀ ਧਨੌਲਾ ਪਸ਼ੂ ਮੰਡੀ ਜਿਹੜੀ ਸਤਾਈ ਤਰੀਕ ਵਾਲੀ ਹੁੰਦੀ ਹੈ ਤੇ ਮਾਲ ਆ ਜਿਹੜਾ ਲਿਮਟਿਡ ਜੀ ਗਿਣਤੀ ਦੇ ਵਿੱਚ ਪਹੁੰਚਦਾ। ਤੇ ਪਰ ਆਹ ਮੱਝ ਦੇਖੋ, ਬੜੀ ਬਾਕਮਾਲ ਮੱਝ ਆ ਬਾਈ ਤੇ ਬੜੀ ਟੌਪ ਦੀ ਮੱਝ ਆ। ਦੇਖੋ ਸਾਰੀ ਮੰਡੀ ਦੇ ਵਿੱਚੋਂ ਵੱਡੀ ਮੱਝ ਆ।
ਬੇਲ ਬੂਲ ਦੀ ਤੇ ਕੱਦ ਵਜਨ ਦੀ ਬਹੁਤ ਜ਼ਿਆਦਾ ਡਬਲ ਆ ਬਈ ਯਾਰ। ਦੇਖੋ ਬਾਕਮਾਲ ਵੇਲ ਆ, ਬਾਕਮਾਲ ਕੱਦ ਆ ਤੇ ਬਾਕਮਾਲ ਹੀ ਵਜਨ ਆ। ਉਨਾ ਹੀ ਸੋਹਣਾ ਜਿਹੜਾ ਲੇਵਾ ਤਿਆਰ ਕਰਿਆ ਕਰਮ ਵਾਲੀ ਨੇ। ਦੇਖੋ ਮਿਲਕ ਵੇਨ ਦੇਖੋ ਨੇੜੇ ਤੇ ਥਣ ਕਰਮ ਵਾਲੀ ਨੂੰ ਬੜਾ ਸੋਹਣਾ ਲੱਗਿਆ ਹੋਇਆ ਯਾਰ। ਪੀੜੀ ਦੇ ਪਾਵਿਆਂ ਵਰਗੇ ਫੁੱਲ ਗੈਪ ਵਾਲੇ ਥਣ ਲੱਗੇ ਹੋਏ ਬਈ। ਚਾਰੇ ਥਣ ਇੱਕੋ ਜੇ ਤੇ ਕੱਦ ਕਾਠ ਦਾ ਕੋਈ ਅੰਤ ਨਹੀਂ ਬਾਈ। ਬਹੁਤ ਜ਼ਿਆਦਾ ਚੰਗੀ ਬਣਤਰ ਕਰਮ ਵਾਲੀ ਦੀ। ਡਿਟੇਲ ਸਾਰੀ ਆਪਾਂ ਇਹਦੀ ਬਾਈ ਨੂੰ ਪੁੱਛਦੇ ਆਂ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ?
ਵਧੀਆ ਬਾਈ।
ਕਿਹੜਾ ਪਿੰਡ?
ਪਿੰਡ ਘੁੰਮਣ ਖੁਰਦਾ ਬਾਈ, ਮੌੜ ਮੰਡੀ ਦੇ ਨਾਲ ਆ ਜੀ।
ਇਹ ਕਿੱਥੇ ਰਹਿ ਗਿਆ? ਮੌੜ ਮੰਡੀ ਦੇ ਨਾਲ ਆ।
ਜ਼ਿਲ੍ਹਾ ਬਠਿੰਡਾ,
ਤੇ ਦੱਸ ਦੇ ਫਿਰ ਇਹਦੀ ਡਿਟੇਲ ਵੀ।
ਬਾਈ ਆਪ ਇਹ ਭੀਮ ਦੀ ਆ, ਅਰਜਨ ਕੁੰਗੜ ਦਾ ਬੱਚਾ ਮੰਗ ਰਹੇ ਇਹਦੇ।
ਨਾ।
ਨੇੜੇ ਹੋ ਜਾ।
ਅੱਛਾ, ਆ ਜਾ ਇੱਧਰ ਹੀ ਆ ਜਾ ਫਿਰ। ਹੂੰ।
ਪਾ ਇਹਦਾ ਢਾਈ ਲੱਖ ਰੁਪਿਆ ਜੀ।
ਢਾਈ ਲੱਖ।
ਹਾਂ, ਦੁੱਧ ਕੋਈ ਮਰਜੀ ਸਤਾਰਾਂ ਕਿਲੋ ਮਿਣ ਕੇ ਲੈ ਜੇ ਆਪਣੇ ਘਰੇ ਆ ਕੇ, ਚਾਰ ਡੰਗ ਚੋ ਕੇ ਅਗਲਾ।
ਅੱਛਾ,
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਅੱਜ ਚੌਥਾ ਦਿਨ ਹੋ ਗਿਆ ਬਾਈ।
ਚੌਥਾ ਦਿਨ। ਬੱਚਾ ਕੀ ਦੇਤਾ?
ਹਾਂਜੀ, ਕੱਟਾ ਜੀ।
ਬੱਚਾ ਮਗਰ ਕੱਟਾ ਤੇ ਚਾਰ ਦਿਨ ਸੂਈ ਨੂੰ ਹੋ ਗਏ।
ਮਗਰ ਕੱਟਾ। ਹੂੰ।
ਹੁਣ ਕਿੰਨਾ ਕੁ ਤਿਆਰ ਆ ਬਾਈ ਚਾਰ ਦਿਨਾਂ ਦੀ ਸੂਈ ਥੱਲੇ?
ਹੁਣ ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਹੋਊਗਾ ਜੀ ਤਿਆਰ।
ਹੁਣ ਵੀ ਤਿਆਰ ਆ ਚਾਰ ਦਿਨਾਂ ਦੀ ਸੂਈ ਥੱਲੇ।
ਹਾਂਜੀ, ਚਾਰ ਦਿਨਾਂ ਦੀ ਸੂਈ
ਪੂਰੀ ਐਨ ਜਮਾ ਤਸੱਲੀ ਕਰਾ ਦੇਗਾ।
ਜਮਾ ਜ਼ਿੰਮੇਵਾਰੀ ਵਾਲਾ ਬਾਈ, ਮਿਣ ਕੇ ਲੈ ਕੇ ਜਾਵੇ ਡੱਬੇ ਮਾਰ ਕੇ, ਚਾਰ ਚੋਵੇ ਜਮਾ ਗਰੰਟੀਦਾਰ ਬਾਈ।
ਇੱਕ ਡੰਗ ਚੋਵੇ ਦੋ। ਹਾਂ, ਤਸੱਲੀ ਨਾਲ। ਠੀਕ
ਰੇਟ ਕਰਦਾ ਢਾਈ ਲੱਖ ਰੁਪਈਆ, ਮਾਨਤਾਨ ਹੋ ਜੂ ਵਿੱਚੋਂ।
ਢਾਈ ਲੱਖ ਰੁਪਏ ਮਾਨਤਾਨ ਹੋ ਜੂ।
ਠੀਕ ਆ। ਫੋਨ ਨੰਬਰ ਬਈ ਆਪਣਾ?
ਪਚਾਨਵੇਂ ਤਿੰਨ ਸੌ ਛੇ ਅਠਾਸੀ ਦੋ ਸੌ ਪੱਚੀ ਜੀ।
ਠੀਕ ਆ, ਲੈ ਵੀ ਬਣਾ ਲਿਓ ਸੰਪਰਕ।
ਠੀਕ।
ਤੇ ਬੜੀ ਚੰਗੀ ਮੱਝ ਅੱਖਰਾਂ ਦੀ। ਲੇਵਾ ਲੂਆ ਵੀ ਦਿਖਾਉਂਦੇ ਤੁਹਾਨੂੰ ਸਾਈਡ ਤੋਂ। ਦੇਖੋ ਫੁੱਲ ਗੈਪ ਵਾਲਾ ਥਣ ਲੱਗਿਆ ਤੇ ਬੜਾ ਬਾਕਮਾਲ ਥਣ ਆ, ਪੀੜੀ ਦੇ ਬਾਵੇ ਵਰਗੇ ਥਣ ਆ ਬਾਈ। ਦੇਖੋ ਗਾੜੀ ਗੂੜੀ ਵੀ ਬਹੁਤ ਚੰਗੀ ਆ ਕਰਮ ਵਾਲੀ ਦੀ। ਕੱਦ ਵਜਨ ਦਾ ਤਾਂ ਕੋਈ ਅੰਤ ਨਹੀਂ। ਮਗਰ ਬੱਚਾ ਕੱਟਾ। ਬਣਾ ਲਿਓ ਸੰਪਰਕ ਵੀ।
ਇਹ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਜੀ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ।
ਗੱਭਣ ਚੈੱਕ ਪਾਸ, ਗਿਆਰਾਂ ਡੱਬੇ ਦੁੱਧ ਦੇ ਆ ਜੀ।
ਅੱਛਾ, ਤੇ ਬੱਚਾ ਮਗਰ ਬੱਚਾ ਮਰਿਆ ਹੋਇਆ।
ਹਾਂਜੀ, ਬੱਚਾ ਮਰ ਗਿਆ ਸੀਗਾ ਜੀ।
ਤੇ ਕਿੰਨੇ ਚਿਰ ਦੀ ਗੱਭਣ ਬੱਚਾ?
ਸਾਢੇ ਤਿੰਨ ਮਹੀਨਿਆਂ ਦੀ ਜੀ।
ਸਾਢੇ ਤਿੰਨ ਮਹੀਨੇ ਦੀ ਗੱਭਣ। ਤੇ ਸੂਏ ਕਿਵੇਂ ਹੋਏ ਭਲਾ?
ਸੂਏ ਚੌਥੇ ਆ ਜੀ, ਪੰਜਵੇਂ ਨੂੰ ਗੱਭਣ ਆ।
ਚੌਥੇ ਸੂਏ। ਪੰਜਵੇਂ ਨੂੰ ਗੱਭਣ, ਚੌਥੇ ਸੂਏ।
ਹਾਂ, ਚੌਥੇ ਸੂਈ ਹੋਈ ਆ।
ਅੱਛਾ, ਤੇ
ਸੂਈ ਕਿੰਨੇ ਕ ਟਾਈਮ ਦੀ ਹੋਈ ਆ ਬਾਈ?
ਪੰਜ ਮਹੀਨੇ ਹੋ ਗਏ ਬਾਈ ਸੂਈ ਨੂੰ।
ਪੰਜ ਮਹੀਨੇ ਹੋ ਗਏ।
ਪੰਜ ਮਹੀਨੇ ਸੂਈ ਨੂੰ, ਤਿੰਨ ਮਹੀਨਿਆਂ ਦੀ ਗੱਭਣ ਆ।
ਠੀਕ, ਤਿੰਨ ਦੀ ਗੱਭਣ। ਠੀਕ ਹੈ ਕਿ ਥਾਂ ਤੋਂ
ਹਾਂਜੀ, ਤੋਰਾਂ ਜੀ।
ਥਾਂ ਤੋਂ ਸੀ ਕਿ ਮੈਂ ਠੀਕ ਆ ਤੋਰ ਤੇ ਮਾੜਾ ਜਿਹਾ।
ਨਹੀਂ, ਟੀਕਾ ਕਰਾਇਆ ਹੋਇਆ ਜੀ।
ਅੱਛਾ, ਠੀਕ ਹੈ, ਤੋਰ ਮਾੜਾ ਜਿਹਾ
ਹੂੰ,
ਮੁੱਲ ਕੀ ਕਰਦਾ ਬਾਈ ਇਹਦਾ?
ਕਰਾ ਕੇ ਚੈੱਕ ਤੇ ਪੁੱਛਦੇ ਆ ਵੀ ਕੀ ਰੇਟ
ਲੈ ਵੀ ਤੁਰਦੀ ਤੇ ਨਿਗਾਹ ਮਾਰ ਲਓ ਇੱਕ ਵਾਰੀ ਤੇ ਰੇਟ ਵੀ ਪੁੱਛਾਂਗੇ ਬਾਈ ਨੂੰ ਇਹਦਾ ਰੇਟ ਕੀ ਕਰਦਾ।
ਤੇ ਆ ਆ ਜਾ
ਗਿਆਰਾਂ ਲੀਟਰ ਦੁੱਧ ਬਾਈ ਕਹਿੰਦਾ ਹੁਣ ਵੀ ਆ ਤੇ ਤਿੰਨ ਮਹੀਨਿਆਂ ਦੀ ਗੱਭਣ ਹੋ ਗਈ, ਚੌਥਾ ਸੂਆ, ਪੰਜਵੇਂ ਲਈ ਗੱਭਣ,
ਮੂਰਤੀ ਮੂਰੇ ਪੈਂਦਾ
ਪਚਾਨਵੇਂ ਹਜ਼ਾਰ।
ਚੱਲ
ਪਚਾਨਵੇਂ ਹਜ਼ਾਰ ਮੁੱਲ।
ਕੋਈ ਨਹੀਂ, ਕਰ ਦਾਂਗੇ ਮਨ ਤਾਂ ਅਠਾਨਵੇਂ ਅੱਠ ਛਿਆਸੀ ਉੱਨੀ ਜ਼ੀਰੋ ਛਿਆਹਠ, ਅਠਾਨਵੇਂ ਅੱਠ ਛਿਆਸੀ ਉੱਨੀ ਜ਼ੀਰੋ ਛਿਆਹਠ।
ਇੱਕ ਵਾਰੀ ਫਿਰ
ਰੇਟ ਪਚਾਨਵੇਂ ਹਜ਼ਾਰ ਦੇ ਵਿੱਚ ਮਾਨਤਾਨ ਬਈ ਜਿਹੜਾ ਤੁਹਾਡਾ ਹੋ ਜਾਊਗਾ, ਬਣਾ ਲਿਓ ਸੰਪਰਕ। ਤੋਕੜ ਗੱਭਣ। ਸਤਾਈ ਤਰੀਕ ਵਾਲੀ ਪਸ਼ੂ ਮੰਡੀ ਦੇ ਵਿੱਚ ਹੁੰਦਾ ਜਿਹੜਾ ਧਨੌਲਾ ਦੇ ਵਿੱਚ ਮਾਲ ਜਿਹੜਾ ਲਿਮਟਿਡ ਗਿਣਤੀ ਦੇ ਵਿੱਚ ਪਹੁੰਚਦਾ, ਦੇਖ ਸਕਦੇ ਹੋ ਤੁਸੀਂ। ਲਿਮਟਿਡ ਜੀ ਗਿਣਤੀ ਦੇ ਵਿੱਚ ਮਾਲ ਪਹੁੰਚਿਆ ਤੇ ਉਹਨਾਂ ਕੀ ਉਸ ਤਰ੍ਹਾਂ ਦਾ ਹੀ ਵੀ ਗਾਹਕ ਪਹੁੰਚਦਾ। ਕੱਟੀਆਂ ਵੀ ਪਹੁੰਚ ਜਾਂਦੀਆਂ ਟਾਮੇ ਡਲੀਆਂ। ਦੇਖੋ ਬਾਈ ਇੱਧਰ ਕੱਟੀਆਂ ਲੈ ਕੇ ਆਇਆ, ਇੱਕ ਇੱਧਰ ਬੂਰੀ ਖੜੀ ਹੈ ਤੇ ਦੋ ਕਾਲੀਆਂ ਮੋਹਰਾਂ 'ਚ ਪੈਂਦੀਆਂ ਜਿਹੜੀਆਂ ਕੱਟੀਆਂ ਵੀ ਲੈ ਕੇ ਆਇਆ ਬਾਈ। ਤੇ ਮਾਲ ਆ ਜਿਹੜਾ ਇਸ ਤਰ੍ਹਾਂ ਲਿਮਟਿਡ ਗਿਣਤੀ ਦੇ ਵਿੱਚ ਟਾਮਾ ਟਾਮਾ ਮਾਲ ਹੁੰਦਾ ਸਤਾਈ ਤਰੀਕ ਵਾਲੀ ਮੰਡੀ ਦੇ ਉੱਪਰ। ਪਸ਼ੂ ਮਿਲ ਭਾਅ 'ਚ ਜਾਂਦਾ, ਪਰ ਮਾਲ ਆ ਜਿਹੜਾ ਬਹੁਤ ਜ਼ਿਆਦਾ ਘੱਟ ਗਿਣਤੀ ਦੇ ਵਿੱਚ ਪਹੁੰਚਦਾ ਸਤਾਈ ਤਰੀਕ ਵਾਲੀ ਮੰਡੀ ਦੇ ਵਿੱਚ ਧਨੌਲੇ ਦੇ ਵਿੱਚ। ਸੋ ਜਿੰਨੇ ਵੀ ਭਰਾ ਵੀਡੀਓ ਨੂੰ ਦੇਖਦੇ ਹੋ, ਲਾਈਕ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਿਹਾ ਕਰੋ। ਦੇਖੋ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਸਤਾਈ ਤਰੀਕ ਵਾਲੀ ਮੰਡੀ ਦੇ ਵਿੱਚ, ਬਿਲਕੁਲ ਟਾਮਾ ਟਾਮਾ ਮਾਲ। ਇਸ ਤਰ੍ਹਾਂ ਦਾ ਮਾਲ ਆ ਬਈ ਜਿਹੜਾ ਇੱਥੇ ਬੈੜਾਂ 'ਚ ਪਹੁੰਚਦਾ। ਦੇਖੋ ਇਹਦੇ ਇੰਨੀਆਂ ਕੁ ਇੱਧਰ ਬੈੜਾਂ ਪਹੁੰਚਦੀਆਂ ਆ, ਬਾਹਰਲੀਆਂ ਬਾਹਰਲੀਆਂ ਖੁੱਲੀਆਂ ਤੇ ਕੋਈ ਜ਼ਿਆਦਾ ਚੰਗੀ ਨਹੀਂ ਆਪਾਂ ਕਹਿ ਸਕਦੇ, ਮੀਡੀਅਮ ਜਿਹੀਆਂ ਘਰੇ ਮਤਲਬ ਦੁੱਧ ਪੀਣ ਨੂੰ ਰੱਖਣੀਆਂ ਬੈੜਾਂ, ਉਸ ਤਰ੍ਹਾਂ ਦੀਆਂ ਬੈੜਾਂ ਤੇ ਬੱਚੀਆਂ ਜਿਹੜੀਆਂ ਉਹ ਵੀ ਪਹੁੰਚ ਜਾਂਦੀਆਂ, ਦੇਖ ਸਕਦੇ ਤੁਸੀਂ। ਇੱਧਰ ਆ ਦੋ ਜਰਸੀਆਂ ਬੱਸੀਆਂ ਲਈ ਬੈਠਾ ਬਾਈ। ਕੱਟੀਆਂ ਬੱਚੀਆਂ ਆ ਜਾਂਦੀਆਂ ਵੈਸੇ ਜੇ ਕਿਸੇ ਵੀਰ ਨੇ ਲੈਣੀਆਂ ਹੁੰਦੀਆਂ ਸਤਾਈ ਤਰੀਕ ਵਾਲੀ ਮੰਡੀ ਤੇ ਵੀ। ਤੇ ਇਸ ਤਰ੍ਹਾਂ ਦੀਆਂ ਬੈੜਾਂ ਵੀ ਪਹੁੰਚਦੀਆਂ, ਆਹ ਖੜੀਆਂ ਜਿਵੇਂ ਇੱਧਰ ਖੜੀਆਂ। ਇਸ ਤਰ੍ਹਾਂ ਦਾ ਮਾਲ ਆ ਜਿਹੜਾ ਸਤਾਈ ਤਰੀਕ ਵਾਲੀ ਪਸ਼ੂ ਮੰਡੀ ਧਨੌਲਾ ਦੇ ਉੱਪਰ ਬਾਈ ਪਹੁੰਚਦਾ। ਠੀਕ ਜੀ ਰੇਂਜ ਦੇ ਵਿੱਚ ਮਤਲਬ ਬੱਤ ਭਾਅ ਦੇ ਵਿੱਚ ਬਹਿੜਾਂ ਪਹੁੰਚਦੀਆਂ। ਆਹ ਦੋ ਖੋਲੀਆਂ ਤੇ ਮਾਲ ਹੁੰਦਾ ਬਹਿੜਾਂ ਦਾ, ਕੋਈ ਜ਼ਿਆਦਾ ਨਹੀਂ ਹੁੰਦਾ, ਦੇਖ ਸਕਦੇ ਹੋ ਤੁਸੀਂ। ਇੱਧਰ ਦਿਖਾ ਦਿੰਦੇ ਤੁਹਾਨੂੰ, ਦੇਖੋ ਵਿੱਚ ਕੋਈ ਚੰਗੀ ਵੀ ਨਿਕਲ ਆਉਂਦੀ ਆ, ਪਰ ਇਸ ਤਰ੍ਹਾਂ ਦਾ ਮਾਲ ਹੁੰਦਾ। ਆਹ ਮਾਹੌਲ ਹੁੰਦਾ ਸਾਰੀ ਮੰਡੀ ਦਾ, ਇੰਨਾ ਕੁ ਦੇਖ ਸਕਦੇ ਹੋ ਤੁਸੀਂ। ਬੱਚੀਆਂ ਆਉਂਦੀਆਂ ਟਾਮੀਆਂ ਆਹ ਲਈ ਆਉਂਦਾ ਇੱਧਰ ਬਾਈ ਬੱਚੀ, ਦੇਖੋ ਜਰਸੀ ਬੱਚੀ ਆ, ਬਹੁਤ ਘੈਂਟ ਬੱਚੀ ਆ। ਤੇ ਦੋ ਆ ਖੜੀਆਂ।